ਤੁਸੀਂ ਬੀਜੇਪੀ ਨੂੰ ਮੌਕਾ ਦਿਓ ਔਰ ਤੁਸੀਂ ਦੇਖੋ ਤੁਹਾਡੇ ਕੰਮ ਕਿਵੇਂ ਹੁੰਦੇ ਨੇ।
ਮੁੱਖ ਮੰਤਰੀ ਹੋਣ ਭਗਵੰਤ ਮਾਨ ਜਾਂ ਫਿਰ ਅਰਵਿੰਦ ਕੇਜਰੀਵਾਲ ਹੋਣ, ਉਹ ਤਾਂ ਦਾਅਵਾ ਇਹ ਕਰਦੇ ਨੇ ਕਿ ਅਸੀਂ ਕੰਮ ਹੀ ਇੰਨੇ ਕਰਤੇ ਜਿਹੜੇ 70 ਸਾਲਾਂ 'ਚ ਨਹੀਂ ਹੋਏ, ਉਹ ਕੰਮ ਅਸੀਂ ਕਰ ਰਹੇ ਹਾਂ।
ਪੰਜਾਬ ਦੇ ਲੋਕਾਂ ਨੂੰ ਪੁੱਛੋ ਨਾ ਇਹ ਗੱਲ।
ਮੁੱਖ ਮੰਤਰੀ ਤਾਂ ਕਹਿੰਦੇ ਆ ਕਿ ਬੀਜੇਪੀ ਸਾਨੂੰ ਕੰਮ ਨਹੀਂ ਕਰਨ ਦਿੰਦੀ, ਸਾਡੇ ਫੰਡ ਰੋਕ ਲੈਂਦੀ ਹੈ, ਇਸ ਕਰਕੇ ਬੀਜੇਪੀ ਤਾਂ ਪੰਜਾਬ ਵਿਰੋਧੀ ਹੈ।
ਫੰਡ ਆਂਦੇ ਨੇ, ਇਹ ਮਿਸਯੂਜ਼ ਕਰ ਰਹੇ ਨੇ ਫੰਡ।
ਕਦੇ ਇਹ ਵੀ ਹੋ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਅੱਜ ਤੋਂ ਸਾਲ ਬਾਅਦ, 1.5 ਸਾਲ ਦੇ ਨੇੜੇ ਤੇੜੇ ਜਾ ਕੇ ਬੀਜੇਪੀ 'ਚ ਆ ਜਾਣ?
ਪੰਜਾਬ ਅੱਜ ਦਿੱਲੀ ਵਾਲੇ ਹੀ ਚਲਾ ਰਹੇ ਨੇ, ਇਹ ਵੀ ਸਾਰਿਆਂ ਨੂੰ ਪਤਾ ਹੈਗਾ।
ਬੀਜੇਪੀ ਨੂੰ ਐਕਸੈਪਟ ਕਰਨਗੇ ਲੋਕ ਪੰਜਾਬ ਦੇ, ਤੁਹਾਨੂੰ ਲੱਗਦਾ?
ਕਿੰਨੀ ਤਰੱਕੀ ਹੋ ਰਹੀ ਹੈ ਹਰਿਆਣੇ 'ਚ, ਯੂਪੀ 'ਚ ਦੇਖ ਲਓ ਕਿੰਨੀ ਤਰੱਕੀ ਹੋ ਰਹੀ ਹੈ, ਉੱਥੇ ਕਿਹਦੀ ਸਰਕਾਰ ਹੈ? ਤਾਂ ਇੱਥੇ ਵੀ ਕਰਨਗੇ, ਜ਼ਰੂਰ ਕਰਨਗੇ।
ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਤੁਹਾਨੂੰ ਲੱਗਦਾ ਕਿ ਉਹ ਸੌਰਟ ਆਊਟ ਹੋ ਜਾਣਗੀਆਂ ਜਾਂ ਬੰਦੀ ਸਿੰਘਾਂ ਦੇ ਮਸਲੇ ਹੱਲ ਹੋ ਜਾਣਗੇ ਤੋਂ ਪਹਿਲਾਂ?
ਇੰਡਸਟਰੀ ਕੌਣ ਲਿਆ ਸਕਦਾ ਇੱਥੇ? ਬੀਜੇਪੀ ਲਿਆ ਸਕਦੀ ਹੈ ਕਿਉਂਕਿ ਸੈਂਟਰ 'ਚ ਹੈ। ਅੱਜ ਕੀ ਹੋ ਰਿਹਾ, ਸਾਰੀ ਇੰਡਸਟਰੀ ਇੱਥੋਂ ਭੱਜ ਰਹੀ ਹੈ।
ਲੁਧਿਆਣਾ ਵੈਸਟ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ ਤੇ ਇੱਥੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਸਾਡੇ ਨਾਲ ਮੌਜੂਦ ਨੇ ਬੀਬਾ ਜੈਇੰਦਰ ਕੌਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕਿਵੇਂ ਦੇਖਦੇ ਹੋ, ਬੀਜੇਪੀ ਇਸ ਵਾਰ ਜ਼ਿਮਨੀ ਚੋਣ ਦੇ ਵਿੱਚ ਲੜ ਰਹੀ ਹੈ ਤੇ ਸਰਕਾਰ ਹੈ ਜਿਹੜੀ ਉਹ ਦਾਅਵਾ ਕਰ ਰਹੀ ਹੈ ਕਿ ਸਾਡੀ ਸੀਟ ਹੈ ਪਹਿਲਾਂ ਵੀ ਤੇ ਸਾਡਾ ਐਮਐਲਏ ਜਿਤਾਓ ਤੇ ਕੰਮ ਦੁੱਗਣੇ ਕਰਾਓ?
ਦੇਖੋ ਜੀ, ਇਹ ਸੀਟ ਜਿਹੜੀ ਹੈਗੀ ਹੈ ਇਹਨਾਂ ਕੋਲ 3.5 ਸਾਲ ਦੀ ਹੈਗੀ ਹੈ, ਠੀਕ ਹੈ? ਕੋਈ ਕੰਮ ਹੋਇਆ ਹੈ? ਇਹ ਪੁੱਛਣ ਵਾਲੀ ਗੱਲ ਹੈ। ਦੇਖੋ ਸਾਰੇ ਜਾ ਕੇ, ਨਾ ਸੜਕਾਂ ਨੇ, ਨਾ ਬਿਜਲੀ ਨੇ, ਨਾ ਕੁਛ ਹੈ, ਪਾਣੀ ਗੰਦਾ ਆ ਰਿਹਾ ਹੈਗਾ। ਕਿਵੇਂ? ਚਲੋ ਕਹਿਣ ਵਾਲੀ ਗੱਲ ਹੈ, ਤੁਸੀਂ ਦੁਬਾਰਾ ਜਿਤਾਓ, ਦੇਖੋ ਕਿੰਨੇ ਕੰਮ ਹੁੰਦੇ ਨੇ। ਅਜੇ ਤੱਕ ਤਾਂ ਹੋਏ ਨਹੀਂ, ਅੱਗੇ ਜਾ ਕੇ ਕੀ ਕਰਨਗੇ? 1.5 ਸਾਲ ਰਹਿ ਗਿਆ ਇਹਨਾਂ ਦਾ। ਤੇ ਗੱਲ ਇਹ ਹੈਗੀ ਹੈ ਕਿ ਸਾਡੇ ਜੋ ਕੈਂਡੀਡੇਟ ਨੇ ਜੀਵਨ ਗੁਪਤਾ ਜੀ, ਉਹਨਾਂ ਨੂੰ ਜਿਤਾਓ ਇੱਥੋਂ ਲੁਧਿਆਣਾ ਵੈਸਟ ਤੋਂ। ਇਹ ਸੈਂਟਰ ਦੇ ਨਾਲ ਹੋਣਗੇ ਔਰ ਸੈਂਟਰ ਤੋਂ ਕੁਝ ਕੰਮ ਕਰਾਏ ਜਾ ਸਕਦੇ ਨੇ। ਔਰ ਸਾਡੀ ਜਿਹੜੀ ਸੈਂਟਰ ਦੀ ਸਰਕਾਰ ਹੈ, ਆਲਰੇਡੀ ਜਿਹੜੀ ਸੜਕਾਂ ਬਣ ਰਹੀ ਹੈ ਸਾਰੇ ਪੰਜਾਬ 'ਚ, ਜਿਹੜੀ ਭਾਰਤ ਮਾਲਾ ਬਣ ਰਹੀ ਹੈ, ਜਿਹੜੇ ਕਟਰਾ ਹਾਈਵੇ ਤੋਂ ਜਾ ਰਿਹਾ ਹੈਗਾ, ਕਿੰਨੀਆਂ ਸਕੀਮਾਂ, ਕਿੰਨੀ ਰੇਲਵੇਜ਼, ਕਿੰਨਾ ਕੁਝ ਕੀਤਾ ਹੈ ਸਾਡੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ, ਮੋਦੀ ਜੀ ਨੇ। ਤੋ ਤੁਸੀਂ ਬੀਜੇਪੀ ਨੂੰ ਮੌਕਾ ਦਿਓ ਔਰ ਤੁਸੀਂ ਦੇਖੋ ਤੁਹਾਡੇ ਕੰਮ ਕਿਵੇਂ ਹੁੰਦੇ ਨੇ।
ਕੈਪਟਨ ਅਮਰਿੰਦਰ ਸਿੰਘ ਹੋਣ ਜਾਂ ਫਿਰ ਸੁਨੀਲ ਜਾਖੜ ਹੋਣ, ਪੁਰਾਣੇ ਕਾਂਗਰਸੀ ਰਵਨੀਤ ਬਿੱਟੂ ਹੋਣ, ਅੱਜ ਬੀਜੇਪੀ ਦੇ ਵੱਲੋਂ ਪ੍ਰਚਾਰ ਕਰ ਰਹੇ ਨੇ, ਤੁਹਾਨੂੰ ਲੱਗਦਾ ਕਿ ਉਹਨਾਂ ਦੀ ਲੈਗੇਸੀ ਜਾਂ ਉਹਨਾਂ ਦਾ ਜਿਹੜਾ ਸਟਾਈਲ ਸੀ ਸਿਆਸਤ ਦਾ, ਉਸ ਨੂੰ ਦੇਖ ਕੇ ਲੋਕ ਕਾਂਗਰਸ ਤੋਂ ਟੁੱਟ ਕੇ, ਆਸ਼ੂ ਤੋਂ ਟੁੱਟ ਕੇ ਬੀਜੇਪੀ ਦੇ ਨਾਲ ਆਉਣਗੇ?
ਦੇਖੋ ਜੀ, ਜਨਤਾ ਬੜੀ ਸੂਝਵਾਨ ਹੈ, ਉਹਨੂੰ ਸਾਰਾ ਕੁਝ ਪਤਾ ਹੁੰਦਾ ਹੈਗਾ ਔਰ ਉਹਨਾਂ ਨੂੰ ਪਤਾ ਕਿ ਕੌਣ ਕੰਮ ਕਰਦਾ, ਕੌਣ ਨਹੀਂ ਕੰਮ ਕਰਦਾ। ਤਾਂ ਤੁਸੀਂ ਦੇਖੋਗੇ ਰਿਜ਼ਲਟ ਕਿਵੇਂ ਨਿਕਲੇਗਾ।
ਮੁੱਖ ਮੰਤਰੀ ਹੋਣ ਭਗਵੰਤ ਮਾਨ ਜਾਂ ਫਿਰ ਅਰਵਿੰਦ ਕੇਜਰੀਵਾਲ ਹੋਣ, ਉਹ ਤਾਂ ਦਾਅਵਾ ਇਹ ਕਰਦੇ ਨੇ ਕਿ ਅਸੀਂ ਕੰਮ ਹੀ ਇੰਨੇ ਕਰਤੇ ਜਿਹੜੇ 70 ਸਾਲਾਂ 'ਚ ਨਹੀਂ ਹੋਏ, ਉਹ ਕੰਮ ਅਸੀਂ ਕਰ ਰਹੇ ਹਾਂ।
ਪੰਜਾਬ ਦੇ ਲੋਕਾਂ ਨੂੰ ਪੁੱਛੋ ਨਾ ਇਹ ਗੱਲ, ਜਿਹੜੇ ਇਹ ਦਾਅਵੇ ਕਰ ਰਹੇ ਨੇ ਕਿ 70 ਸਾਲ ਜਿਹੜੇ ਓਨੇ ਕੰਮ ਅਸੀਂ ਹੁਣ 3 ਸਾਲਾਂ 'ਚ ਕਰਤੇ। ਪੁੱਛੋ ਜਾ ਕੇ, ਪਿੰਡਾਂ 'ਚ ਜਾਓ, ਸ਼ਹਿਰਾਂ 'ਚ ਜਾਓ, ਸਾਰਾ ਜਵਾਬ ਤੁਹਾਨੂੰ ਮਿਲ ਜਾਊਗਾ।
ਟੇਲਾਂ ਤੱਕ ਕਹਿੰਦੇ ਪਾਣੀ ਪਹੁੰਚਾਤਾ, 600 ਬਿਜਲੀ ਯੂਨਿਟ ਬਿਜਲੀ ਜਿਹੜੀ ਲੋਕਾਂ ਨੂੰ ਮੁਫਤ ਕਰਤੀ, ਔਰਤ ਬੱਸਾਂ ਦਾ ਜਿਹੜਾ ਸਫ਼ਰ ਹੈ ਉਹ ਫ੍ਰੀ ਕੀਤਾ ਹੋਇਆ।
ਦੇਖੋ ਜੀ, ਔਰਤ ਬੱਸਾਂ ਦਾ ਤਾਂ ਪਹਿਲੇ ਤੋਂ ਫ੍ਰੀ ਸੀਗਾ ਔਰ ਇਹਨਾਂ ਦੀ ਸਰਕਾਰ ਨੇ ਨਹੀਂ ਕੀਤਾ। ਜਿਹੜੀ ਬਿਜਲੀ, ਪੁੱਛੋ ਤਾਂ ਜਾ ਕੇ ਸਹੀ ਨਾ, ਪਾਣੀ ਗਲੀਆਂ 'ਚ ਘੁੰਮੋ ਔਰ ਪੁੱਛੋ ਕਿੰਨਾ ਕਿੰਨਾ ਗੰਦਾ ਪਾਣੀ ਆ ਰਿਹਾ ਹੈ। ਔਰ ਜਾ ਕੇ ਉੱਥੇ ਜਿਹੜੇ ਯੂਨਿਟ ਬਿਜਲੀ ਕਹਿ ਰਹੇ ਨੇ, ਬਿਜਲੀ ਤਾਂ ਆ ਹੀ ਨਹੀਂ ਰਹੀ ਹੈ।
ਮੁੱਖ ਮੰਤਰੀ ਤਾਂ ਕਹਿੰਦੇ ਆ ਕਿ ਬੀਜੇਪੀ ਸਾਨੂੰ ਕੰਮ ਨਹੀਂ ਕਰਨ ਦਿੰਦੀ, ਸਾਡੇ ਫੰਡ ਰੋਕ ਲੈਂਦੀ ਹੈ, ਇਸ ਕਰਕੇ ਬੀਜੇਪੀ ਤਾਂ ਪੰਜਾਬ ਵਿਰੋਧੀ ਹੈ।
ਬਿਲਕੁਲ ਨਹੀਂ, ਫੰਡ ਆਂਦੇ ਨੇ, ਇਹ ਮਿਸਯੂਜ਼ ਕਰ ਰਹੇ ਨੇ ਫੰਡ ਔਰ ਇਹ ਸਰਾਸਰ ਝੂਠ ਗੱਲ ਹੈ।
ਕਦੇ ਇਹ ਵੀ ਹੋ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਅੱਜ ਤੋਂ ਸਾਲ ਬਾਅਦ, 1.5 ਸਾਲ ਦੇ ਨੇੜੇ ਤੇੜੇ ਜਾ ਕੇ ਬੀਜੇਪੀ ਚ ਆ ਜਾਣ?
ਇਹ ਤਾਂ ਉਹਨਾਂ ਨੂੰ ਪੁੱਛੋ ਤੁਸੀਂ ਜੀ, ਮੈਨੂੰ ਨਾ ਇਹਦਾ ਨਹੀਂ ਪਤਾ।
ਕਿਉਂਕਿ ਪ੍ਰੈਸ਼ਰ, ਜਿਵੇਂ ਲੋਕ ਕਹਿ ਰਹੇ ਨੇ, ਗੱਲਾਂ ਹੋ ਰਹੀਆਂ ਕਿ ਦਿੱਲੀ ਦਾ ਸਾਰਾ ਪ੍ਰੈਸ਼ਰ ਹੈ ਜਾਂ ਦਿੱਲੀ ਆਪਣੇ ਅਧੀਨ ਕਰ ਚੁੱਕੀ ਹੈ, ਕੇਜਰੀਵਾਲ ਆਪਣੇ ਅਧੀਨ ਕਰ ਰਹੇ ਨੇ ਸਾਰਾ ਕੁਝ।
ਪੰਜਾਬ ਅੱਜ ਦਿੱਲੀ ਵਾਲੇ ਹੀ ਚਲਾ ਰਹੇ ਨੇ, ਇਹ ਵੀ ਸਾਰਿਆਂ ਨੂੰ ਪਤਾ ਹੈਗਾ। ਸਾਰੇ ਤਾਂ ਜਿੱਥੇ ਭਗਵੰਤ ਮਾਨ ਜੀ ਜਾਂਦੇ ਨੇ, ਜਿੱਥੇ ਆਪਣੇ ਸਿਸੋਦੀਆ ਜੀ ਜਾਂਦੇ ਨੇ, ਪਲੈਕਾਰਡ ਪਹਿਲੇ ਉਹਨਾਂ ਦਾ ਨਾਮ ਉੱਪਰ ਹੁੰਦਾ, ਫਿਰ ਭਗਵੰਤ ਮਾਨ ਜੀ ਦਾ ਹੁੰਦਾ, ਜਿਹੜੇ ਚੀਫ ਮਿਨਿਸਟਰ ਨੇ।
ਬੀਜੇਪੀ ਨੂੰ ਐਕਸੈਪਟ ਕਰਨਗੇ ਲੋਕ ਪੰਜਾਬ ਦੇ, ਤੁਹਾਨੂੰ ਲੱਗਦਾ?
ਕਿਉਂ ਨਹੀਂ ਕਰਨਗੇ? ਦੇਖੋ ਹਰਿਆਣੇ 'ਚ ਕੀ ਹੋ ਕੇ ਹਟਿਆ, ਕਿੰਨੀ ਤਰੱਕੀ ਹੋ ਰਹੀ ਹੈ ਹਰਿਆਣੇ 'ਚ। ਯੂਪੀ 'ਚ ਦੇਖ ਲਓ ਕਿੰਨੀ ਤਰੱਕੀ ਹੋ ਰਹੀ ਹੈ, ਉੱਥੇ ਕਿਹਦੀ ਸਰਕਾਰ ਹੈ? ਤਾਂ ਇੱਥੇ ਵੀ ਕਰਨਗੇ, ਜ਼ਰੂਰ ਕਰਨਗੇ।
ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਤੁਹਾਨੂੰ ਲੱਗਦਾ ਕਿ ਉਹ ਸੌਰਟ ਆਊਟ ਹੋ ਜਾਣਗੀਆਂ ਜਾਂ ਬੰਦੀ ਸਿੰਘਾਂ ਦੇ ਮਸਲੇ ਹੱਲ ਹੋ ਜਾਣਗੇ ਤੋਂ ਪਹਿਲਾਂ?
ਦੇਖੋ, ਟਾਈਮ ਸਭ ਦੱਸੇਗਾ ਔਰ ਜੈਸੇ ਜੈਸੇ ਕੰਮ ਹੋਏਗੇ ਤੁਹਾਨੂੰ ਪਤਾ ਲੱਗ ਜਾਣਾ।
ਤੁਸੀਂ ਆਸਵੰਦ ਹੋ ਪੰਜਾਬ ਦੇ ਲੋਕਾਂ ਤੋਂ ਕਿ ਮਨਜ਼ੂਰ ਕਰ ਲੈਣਗੇ ਬੀਜੇਪੀ ਨੂੰ?
ਜ਼ਰੂਰ ਕਰਨਗੇ ਮਨਜ਼ੂਰ। ਦੇਖੋ, ਸਾਰਿਆਂ ਨੂੰ ਕੰਮ ਚਾਹੀਦੇ ਨੇ, ਹਰ ਰੋਜ਼ ਦੇ ਕੰਮ ਹੋਣ ਜਾਂ ਵੱਡੇ ਕੰਮ ਹੋਣ, ਸਾਰਿਆਂ ਨੂੰ ਨੌਕਰੀਆਂ ਚਾਹੀਦੀਆਂ। ਇੰਡਸਟਰੀ ਕੌਣ ਲਿਆ ਸਕਦਾ ਇੱਥੇ? ਬੀਜੇਪੀ ਲਿਆ ਸਕਦੀ ਹੈ ਕਿਉਂਕਿ ਸੈਂਟਰ 'ਚ ਹੈ। ਅੱਜ ਕੀ ਹੋ ਰਿਹਾ? ਸਾਰੀ ਇੰਡਸਟਰੀ ਇੱਥੋਂ ਭੱਜ ਰਹੀ ਹੈ, ਯੂਪੀ ਜਾ ਰਹੀ ਹੈ।
ਠੀਕ ਹੈ ਜੀ। ਤਾਂ ਇਹ ਸਨ ਬੀਬਾ ਜੈਇੰਦਰ ਕੌਰ ਜੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਤੇ ਬੀਜੇਪੀ ਨੂੰ ਕਿਉਂ ਲੋਕ ਮਨਜ਼ੂਰ ਕਰਨ, ਉਹਨਾਂ ਦਾ ਇਹ ਤਰਕ ਹੈ ਕਿ ਅਸੀਂ ਬੀਜੇਪੀ ਵਾਲੇ ਹੀ ਪੰਜਾਬ ਦੇ ਵਿੱਚ ਨਵੀਂ ਚੇਂਜ ਆ ਜਿਹੜੀ ਲਿਆ ਸਕਦੇ ਹਾਂ। ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ punjabinews ਕਾਰਨਰ ਦੇ ਨਾਲ।